ਸਫ਼ਰ ਜ਼ਿੰਦਗੀ ਦਾ ਐਡਾ ਨਹੀਂ ਪੁਖਤਾ, ਤੂੰ ਵੀ ਹਰ ਜਾਣਾ, ਮੈਂ ਵੀ ਹਰ ਜਾਣਾ। ਹਰ ਸ਼ੈ ਆਪਣੇ ਅਸਲ ਨੂੰ ਜਾ ਰਹੀ ਏ, ਤੂੰ ਵੀ ਘਰ ਜਾਣਾ, ਮੈਂ ਵੀ ਘਰ ਜਾਣਾ। ਪਰ ਜੇ ਜ਼ਿੰਦਗੀ ਦੇ ਰਾਜ਼ ਸਮਝ ਲਈਏ ਤੇ ਤੂੰ ਵੀ ਤਰ ਜਾਣਾ, ਮੈਂ ਵੀ ਤਰ ਜਾਣਾ। ਸਾਂਝੀ ਹੁੰਦੀ ਏ ਮੌਤ ਸਰਦਾਰ ਸਾਈਂ, ਓਏ ਤੂੰ ਵੀ ਮਰ ਜਾਣਾ ਤੇ ਮੈਂ ਵੀ ਮਰ ਜਾਣਾ, ਤੂੰ ਵੀ ਮਰ ਜਾਣਾ ਤੇ ਮੈਂ ਵੀ ਮਰ ਜਾਣਾ। ਸਹਿਕ ਸਹਿਕ ਕੇ ਜਿਨ੍ਹਾਂ ਨੂੰ ਮਰ ਗਿਆ ਮੈਂ, ਅੱਜ ਸਤਰਾਂ ਵਾਰਨ ਆ ਗਏ ਨੇ। ਸਹਿਕ ਸਹਿਕ ਕੇ ਜਿਨ੍ਹਾਂ ਨੂੰ ਮਰ ਗਿਆ ਮੈਂ, ਅੱਜ ਸਤਰਾਂ ਵਾਰਨ ਆ ਗਏ ਨੇ। ਲੀਰਾਂ ਪਾਟੀਆਂ ਵੇਖ ਕੇ ਹੱਸਦੇ ਸਨ, ਓਏ ਅੱਜ ਕਫਨ ਸਵਾਰਨ ਆ ਗਏ ਨੇ। ਤੇ ਫੜੀ ਬਾਂਹ ਨਹੀਂ ਵਿੱਚ ਮੁਸੀਬਤਾਂ ਦੇ, ਤੇ ਕਬਰ ਵਿੱਚ ਉਤਾਰਨ ਆ ਗਏ ਨੇ। ਜਿਨ੍ਹਾਂ ਫੁੱਲਾਂ ਨੂੰ ਸਹਿਕਦਾ ਬੁੱਲ੍ਹਾ ਮੋਇਆ, ਓਏ ਕਬਰ ਉੱਤੇ ਖਿਲਾਰਨ ਆ ਗਏ ਨੇ, ਕਬਰ ਉੱਤੇ ਖਿਲਾਰਨ ਆ ਗਏ ਨੇ। ਤੇ ਘੜੀ ਘੜੀ ਕੀ ਤੱਕਦਾ ਏ ਘੜੀ ਵੱਲ, ਇੱਕ ਵਕਤ ਆਉਣਾ ਕਿਸੇ ਲਾਹ ਲੈਣੀ। ਇਹ ਰੇਸ਼ਮੀ ਸੂਟ ਵੀ ਪੱਟਣਾ ਏ, ਅਲਫੀ ਪੈਨ ਤੋਂ ਜਦੋਂ ਫਨਾ ਲੈਣੀ। ਕਰੀ ਮਾਣ ਨਾ ਤੂੰ ਉੱਚੀਆਂ ਹਵੇਲੀਆਂ ਦਾ, ਓਏ ਇੱਥੇ ਮੰਜੀ ਸ਼ਰੀਕਾਂ ਨੇ ਡਾਹ ਲੈਣੀ। ਵੇਲੇ ਨੇ ਉਹ ਰੂਹ ਸਰਦਾਰ ਸਾਈਆਂ, ਜਿੰਨਾ ਵਕਤ ਅਖੀਰ ਵਾਹ ਵਾਹ ਲੈਣੀ, ਜਿੰਨਾ ਵਕਤ ਅਖੀਰ ਵਾਹ ਵਾਹ ਲੈਣੀ। ਮਿਠਾਸ ਘੋਲ ਕੇ ਲਫ਼ਜ਼ਾਂ ਨਾਲ ਇੱਜ਼ਤ ਇੱਥੇ ਲਾਉਂਦੇ ਨੇ। ਗੈਰਾਂ ਦੀ ਗੱਲ ਕੀ ਕਰੀਏ ਬੁੱਲ੍ਹਿਆ, ਫਾਹ ਆਪਣੇ ਹੀ ਗਲ ਪਾਉਂਦੇ ਨੇ, ਫਾਹ ਆਪਣੇ ਹੀ ਗਲ ਪਾਉਂਦੇ ਨੇ। ਰੱਬਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਵੇਖਦੇ ਐਬ ਗੁਨਾਹ ਮੇਰੇ, ਮੈਂ ਤਾਂ ਵੇਖਦਾ ਰਹਿਮਤਾਂ ਤੇਰੀਆਂ ਨੂੰ। ਦਿਲ ਕਰੇ ਤੇ ਤਰਦੀਆਂ ਡੁੱਬ ਦਿੰਦਾ ਏ, ਉਹ ਬੰਨੇ ਲਾ ਦਿੰਦਾ ਏ ਡੁੱਬੀਆਂ ਬੇੜੀਆਂ ਨੂੰ। ਤੈਨੂੰ ਸੋਹਣੇ ਰੱਬ ਦਾ ਵਾਸਤਾ ਈ, ਅੱਜ ਕੱਜ ਲੈ ਗਲਤੀਆਂ ਮੇਰੀਆਂ ਨੂੰ, ਅੱਜ ਕੱਜ ਲੈ ਗਲਤੀਆਂ ਮੇਰੀਆਂ ਨੂੰ। ਸ਼ੀਨ ਸ਼ਰਾ ਚ ਮੁੱਲਾ ਸਮਝਾਵਣਾ ਸੀ, ਪਹਿਲਾਂ ਇਸ਼ਕ ਦੀ ਬਾਗ ਸੁਣਾਈ ਕਾਹਨੂੰ। ਰਹਿਣਾ ਸੀ ਜੱਗ ਉੱਤੇ ਕੁਫਰ ਦਾ ਨਾਮ ਜਿੰਦਾ, ਮੌਲਾ ਅਲੀ ਸ਼ਮਸ਼ੀਰ ਚਲਾਈ ਕਾਹਨੂੰ। ਬੰਦਗੀ ਕੀਤਿਆਂ ਜੇ ਨਿਜਾਤ ਮਿਲਦੀ, ਗਰਦਨ ਇਮਾਮ ਹੁਸੈਨ ਕਟਾਈ ਕਾਹਨੂੰ। ਮਿਲੇ ਮੋਮਨਾ ਦੋਜ਼ਖ ਕਸੂਰ ਮੰਦਾ, ਕਲਮੇ ਨਬੀ ਦੀ ਪਈ ਦੁਹਾਈ ਕਾਹਨੂੰ, ਕਲਮੇ ਨਬੀ ਦੀ ਪਈ ਦੁਹਾਈ ਕਾਹਨੂੰ।
ਖੁਸ਼ੀਆਂ ਵੰਡ ਤੇ ਖੁਸ਼ੀਆਂ ਪਾ ਲੈ, ਉਹ ਬੁੱਲ੍ਹਿਆ ਰੱਬ ਨੂੰ ਯਾਰ ਬਣਾ ਲੈ। ਹਰ ਲਮਹਾ ਹੱਸ ਕੇ ਜੀ ਲੈ, ਪਿਆਰ ਦੀ ਘੜੀ ਭਰ ਕੇ ਪੀ ਲੈ, ਪਿਆਰ ਦੀ ਘੜੀ ਭਰ ਕੇ ਪੀ ਲੈ। ਕਲਮਾ ਪੜ੍ਹਿਆ ਉੱਤੋਂ ਉੱਤੋਂ ਤੇ ਗੱਲ ਅੰਦਰੋਂ ਨਾ ਮੈਂ ਜਾਣੀ, ਪੱਥਰਾਂ ਵਿੱਚੋਂ ਹੀਰੇ ਲੱਭਾਂ ਤੇ ਮਿੱਟੀ ਨਾ ਮੈਂ ਛਾਨੀ, ਮਿੱਟੀ ਨਾ ਮੈਂ ਛਾਨੀ। ਜਿੰਨਾ ਅਕਸ ਪਕਾਇਆ ਦਿਲਬਰ ਦਾ, ਉਹ ਤਸਵੀਰ ਦਾ ਸ਼ੌਕ ਨਹੀਂ ਰੱਖਦੇ। ਯਾਰ ਤੋਂ ਯਾਰ ਜੁਦਾ ਨਹੀਂ ਹੁੰਦਾ, ਨਾ ਗੁਰਬਤ ਵਿੱਚ ਨਾ ਫੁਰਸਤ ਵਿੱਚ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।